ਦੇ ਵਿੱਚ ਕਾਂਗਰਸ ਦੇ ਹੋਰ ਉਮੀਦਵਾਰਾਂ ਦਾ ਐਲਾਨ। ਅੱਜ ਸਾਢੇ ਗਿਆਰਾਂ ਵਜੇ ਦਿੱਲੀ ਦੇ ਵਿੱਚ ਕਾਂਗਰਸ ਦੀ ਦੀ ਸੀਈਸੀ ਦੀ ਬੈਠਕ ਹੈ। ਤਾਂ ਸੀਈਸੀ ਦੀ ਬੈਠਕ ਦੇ ਵਿੱਚ ਪੰਜਾਬ ਨੂੰ ਲੈ ਕੇ ਦੱਸ ਦਈਏ ਕਿ ਚਰਚਾ ਹੋਏਗੀ। ਬਾਅਦ ਦੁਪਹਿਰ ਤੱਕ ਉਮੀਦਵਾਰਾਂ ਦਾ ਐਲਾਨ ਹੋ ਸਕਦਾ ਹੈ। ਪੰਜਾਬ ਕਾਂਗਰਸ ਨੇ ਹੁਣ ਤੱਕ ਛੇ ਉਮੀਦਵਾਰ ਐਲਾਨੇ ਨੇ, ਸੱਤ ਉਮੀਦਵਾਰਾਂ ਦਾ ਐਲਾਨ ਅਜੇ ਬਾਕੀ ਹੈ। ਤਾਂ ਕਾਂਗਰਸ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਸਭ ਤੋਂ ਘੱਟ ਉਮੀਦਵਾਰਾਂ ਦਾ ਐਲਾਨ ਕਰਨ ਵਾਲੀ ਪਾਰਟੀ ਹੈ ਇਸ ਵੇਲੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਸੱਤ ਉਮੀਦਵਾਰ ਐਲਾਨ ਦਿੱਤੇ ਨੇ, ਬੀਜੇਪੀ ਨੇ ਵੀ ਨੌ ਉਮੀਦਵਾਰ ਐਲਾਨ ਦਿੱਤੇ ਨੇ, ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਪੱਤੇ ਖੋਲ ਦਿੱਤੇ ਨੇ। ਤਾਂ ਕਾਂਗਰਸ ਦੇ ਵੱਲੋਂ ਅਜੇ ਤੱਕ ਸਿਰਫ ਛੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ ਔਰ ਉਹਨਾਂ ਉਮੀਦਵਾਰਾਂ ਦੇ ਐਲਾਨ ਤੋਂ ਵੀ ਜਿਸ ਤਰੀਕੇ ਦੇ ਨਾਲ ਪਿਕਚਰ ਬਣਦੀ ਨਜ਼ਰ ਆ ਰਹੀ ਹੈ, ਤਾਂ ਉਸ ਤੋਂ ਬਾਅਦ ਹੁਣ ਹੋਰ ਸੱਤ ਪੱਤੇ ਜਿਹੜੇ ਨੇ ਉਹ ਪਾਰਟੀ ਦੇ ਵੱਲੋਂ ਖੋਲੇ ਜਾਣਗੇ ਤੇ ਆਖਰਕਾਰ ਕਿੱਥੇ-ਕਿੱਥੇ ਕਿਹੜੇ ਉਮੀਦਵਾਰ ਨੂੰ ਜਿਹੜੀ ਹੈ ਉਹ ਜ਼ਿੰਮੇਵਾਰੀ ਦਿੱਤੀ ਜਾਏਗੀ। ਤਾਂ ਛੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਜਲੰਧਰ ਤੋਂ ਚਰਨਜੀਤ ਚੰਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਤਾਂ ਉੱਥੇ ਹੀ ਸੰਗਰੂਰ ਤੋਂ ਸੁਖਪਾਲ ਖਹਿਰਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਜੀਤ ਮਹਿੰਦਰ ਨੂੰ ਬਠਿੰਡਾ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਤਾਂ ਵੇਖਣਾ ਹੋਏਗਾ ਹੋਰ ਕਿਹੜੇ ਉਮੀਦਵਾਰ ਹੁੰਦੇ ਨੇ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਅੱਜ ਹੋਰ ਉਮੀਦਵਾਰਾਂ ਨੂੰ ਲੈ ਕੇ ਪੱਤੇ ਖੋਲ ਸਕਦੀ ਹੈ ਕਾਂਗਰਸ, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਦੇਖੋ ਬਿਲਕੁਲ, ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਆਪਣੇ ਤੇਰਾਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ, ਲੇਕਿਨ ਬਾਕੀ ਪਾਰਟੀਆਂ ਦੇ ਵੱਲੋਂ ਅਜੇ ਉਮੀਦਵਾਰਾਂ ਦਾ ਐਲਾਨ ਨਹੀਂ ਹੋਇਆ। ਤਾਂ ਅੱਜ ਸਾਢੇ ਗਿਆਰਾਂ ਵਜੇ ਕਾਂਗਰਸ ਦੀ ਸੈਂਟਰਲ ਇਲੈਕਸ਼ਨ ਕਮੇਟੀ ਦੀ ਬੈਠਕ ਜਿਹੜੀ ਉਹ ਦਿੱਲੀ ਹੋਣ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ, raja warring ਜਿਹੜਾ ਵਾ ਉਹ ਫੀਡਬੈਕ ਦੇਣਗੇ, ਕਿਉਂਕਿ ਲੁਧਿਆਣਾ ਤੋਂ ਕੈਂਡੀਡੇਟ ਕੌਣ ਹੋਏਗਾ ਅਜੇ ਪਿਕਚਰ ਕਲੀਅਰ ਨਹੀਂ ਹੈ।
ਜੀ
ਕਈ ਸਾਰੇ ਨਾਮ ਜਿਹੜੇ ਨੇ ਉਹ ਚੱਲ ਰਹੇ ਨੇ, bharat bhushan ashu ਨੂੰ ਲੈ ਕੇ ਨਾਮ ਚੱਲ ਰਿਹਾ, ਹੋਰ ਚਿਹਰੇ ਜਿਹੜੇ ਉਹ ਚੱਲ ਰਹੇ ਹੈ। ਦੂਸਰਾ ਇਹ ਹੈ ਕਿ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਕੌਣ ਹੋਏਗਾ, ਇਹ ਵੀ ਪਿਕਚਰ ਅਜੇ ਕਲੀਅਰ ਨਹੀਂ ਹੋਈ ਹੈ। ਔਰ ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਵਿੱਚ ਕੈਂਡੀਡੇਟ ਕੌਣ ਹੋਏਗਾ, ਜਦੋਂ ਰਾਜਕੁਮਾਰ ਚੱਬੇਵਾਲ ਪਾਰਟੀ ਛੱਡ ਕੇ ਚਲੇ ਗਏ ਨੇ, ਤਾਂ ਉੱਥੇ ਵੀ ਤਸਵੀਰ ਅਜੇ ਕਲੀਅਰ ਨਹੀਂ ਹੋਈ ਹੈ। ਔਰ ਫਿਰੋਜ਼ਪੁਰ ਦੇ ਵਿੱਚ ਕੁਲਬੀਰ ਜੀਰਾ ਤੇ ਆਂਵਲਾ ਹੋਰਾਂ ਦਾ ਨਾਮ ਚੱਲ ਰਿਹਾ ਹੈ, ਲੇਕਿਨ ਆਂਵਲਾ ਹੋਰਾਂ ਦੇ ਨਾਲ ਬੀਜੇਪੀ ਵੀ ਸੰਪਰਕ ਦੇ ਵਿੱਚ ਹੈ, ਤਾਂ ਉੱਥੇ ਵੀ ਅਜੇ ਪਿਕਚਰ ਕਲੀਅਰ ਨਹੀਂ ਹੋਈ ਹੈ। ਹਾਲਾਂਕਿ ਫਿਰੋਜ਼ਪੁਰ ਸੀਟ ਤੇ raja warring ਦੀ ਪਤਨੀ ਦਾ ਨਾਮ ਵੀ ਜਿਹੜਾ ਵਾ ਉਹ ਚਰਚਾ ਦੇ ਵਿੱਚ ਹੈ। ਤਾਂ ਸਾਢੇ ਗਿਆਰਾਂ ਵਜੇ ਅੱਜ ਸੀਈਸੀ ਦੀ ਬੈਠਕ ਹੋਏਗੀ। ਇੱਥੇ ਪਿਛਲੀਆਂ ਸੀਟਾਂ ਨੂੰ ਲੈ ਕੇ ਵੀ ਡਿਸਕਸ਼ਨ ਹੋਏਗੀ, ਕਿਉਂਕਿ ਪਟਿਆਲਾ ਦਾ ਵਿਰੋਧ ਜਿਹੜਾ ਬਹੁਤ ਜ਼ਿਆਦਾ ਹੋਇਆ ਔਰ ਇਸ ਤੋਂ ਇਲਾਵਾ ਜਿਹੜਾ ਬਠਿੰਡਾ ਸੀਟ ਦਾ ਬਹੁਤ ਜ਼ਿਆਦਾ ਵਿਰੋਧ ਦੇਖਣ ਨੂੰ ਮਿਲਿਆ, ਤਾਂ ਉਹ ਵੀ ਰਿਪੋਰਟ ਜਿਹੜੀ ਹੈ ਉਹ ਸੈਂਟਰਲ ਇਲੈਕਸ਼ਨ ਕਮੇਟੀ ਦੇ ਵਿੱਚ ਵਿਚਾਰੀ ਜਾਏਗੀ। ਤਾਂ ਅੱਜ ਸਾਢੇ ਗਿਆਰਾਂ ਵਜੇ ਸੀਈਸੀ ਦੀ ਬੈਠਕ ਜਿਹੜੀ ਹੋਣ ਜਾ ਰਹੀ ਹੈ ਔਰ ਜਾਣਕਾਰੀ ਇਹ ਮਿਲ ਰਹੀ ਹੈ ਕਿ ਦੁਪਹਿਰ ਤੱਕ ਜਾਂ ਦੁਪਹਿਰ ਦੁਪਹਿਰ ਤੋਂ ਬਾਅਦ ਤੱਕ ਕਾਂਗਰਸ ਦੀ ਅਗਲੀ ਲਿਸਟ ਜਿਹੜੀ ਹੈ ਉਹ ਜਾਰੀ ਹੋ ਸਕਦੀ ਹੈ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਵੱਖੋ ਵੱਖ ਸੀਟਾਂ ਦਾ ਪੰਕਜ ਜ਼ਿਕਰ ਕਰ ਰਹੇ ਸੀ। ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਵੀ ਬੇਹੱਦ ਅਹਿਮ ਹੈ। ਉੱਥੇ ਮਨੀਸ਼ ਤਿਵਾੜੀ ਜਿਹੜੇ ਮੌਜੂਦਾ ਸੰਸਦ, ਪਰ ਉਹਨਾਂ ਨੂੰ ਚੰਡੀਗੜ੍ਹ ਭੇਜ ਦਿੱਤਾ ਗਿਆ ਹੈ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਅਨੰਦਪੁਰ ਸਾਹਿਬ ਤੋਂ ਅੰਬਿਕਾ ਸੋਨੀ, ਜਿਨ੍ਹਾਂ ਦਾ ਨਾਂ ਚਰਚਾ 'ਚ ਹੈ, ਕਿ ਉਹ ਉਮੀਦਵਾਰ ਹੋ ਸਕਦੇ ਨੇ ਜਾਂ ਫਿਰ ਕੋਈ ਹੋਰ ਚਿਹਰਾ ਪਾਰਟੀ ਲੈ ਕੇ ਆਵੇਗੀ।